ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜੇ ਤਖਤ ਹਜੂਰ ਸਾਹਿਬ, ਦਰਬਾਰ ਸਾਹਿਬ, ਦਮਦਮਾ ਸਾਹਿਬ, ਪਟਨਾ ਸਾਹਿਬ ਅਤੇ ਅਨੰਦਪੁਰ ਸਾਹਿਬ ਅਤੇ ਅਨੇਕਾਂ ਗੁਰੂ ਘਰਾਂ ਵਿੱਚ ਕਈ ਅਨੋਖੀਆਂ ਘਟਨਾਵਾਂ ਜਾਂ ਚਮਤਕਾਰ ਬਾਰੇ ਤੁਸੀਂ ਸੁਣਿਆ ਹੀ ਹੋਵੇਗਾ। ਜਿਵੇਂ ਕਿ ਦਰਬਾਰ ਸਾਹਿਬ ਵਿੱਚ ਇੱਕ ਨਾਸਾ ਦਾ ਵਿਗਿਆਨਿਕ, ਜਿਨ੍ਹਾਂ ਦਾ ਨਾਮ ਵਾਸੂ ਭਾਰਦਵਾਜ ਸੀ, ਜੋ ਕੈਂਸਰ ਦੇ ਰੋਗ ਤੋਂ ਪੀੜਤ ਸਨ ਅਤੇ ਦਰਬਾਰ ਸਾਹਿਬ ਵਿੱਚ ਉਹਨਾਂ ਦੇ ਰੋਗ ਠੀਕ ਹੋਏ ਸੀ। ਅਤੇ ਹਜੂਰ ਸਾਹਿਬ ਵਿੱਚ ਅਨੇਕਾਂ ਘਟਨਾਵਾਂ ਵਿੱਚੋਂ ਇੱਕ ਘਟਨਾ ਬਾਰੇ ਤੁਸੀਂ ਜਾਣੂ ਹੋਵੋਗੇ ਕਿ ਜਦੋਂ ਇੱਕ ਗੁਰਸਿੱਖ ਹਜੂਰ ਸਾਹਿਬ ਵਿੱਚ ਨਵੇਂ ਟਰੱਕ ਦੀ ਅਰਦਾਸ ਕਰਵਾਉਣ ਲਈ ਆਇਆ ਸੀ, ਭਾਈ ਸਾਹਿਬ ਜੀ ਨੇ ਗਲਤੀ ਦੇ ਨਾਲ ਗੁਰੂ ਘਰ ਦੀ ਸੇਵਾ ਵਿੱਚ ਟਰੱਕ ਚੜਾਇਆ ਗਿਆ ਹੈ ਇਹ ਅਰਦਾਸ ਕਰ ਦਿੱਤੀ ਤੇ ਉਹ ਗੁਰਸਿੱਖ ਫਿਰ ਇਹ ਅਰਦਾਸ ਕਰਨ ਤੋਂ ਬਾਅਦ ਟਰੱਕ ਗੁਰੂ ਘਰ ਹੀ ਚੜਾ ਗਿਆ ਅਤੇ ਰਾਹ ਵਿੱਚ ਘਰ ਪਰਤਦਿਆਂ ਸਮੇਂ ਟ੍ਰੇਨ ਵਿੱਚ ਉਸ ਵਿਅਕਤੀ ਨੂੰ ਕੋਈ ਟਰੱਕ ਦੇ ਜਿੰਨੇ ਪੈਸੇ ਬਣਦੇ ਸਨ ਉਹਨਾਂ ਨੂੰ ਫੜਾ ਗਏ ਤੇ ਉਹ ਫਿਰ ਵਾਪਸ ਨਾ ਆਏ। ਅਜਿਹੇ ਚਮਤਕਾਰ ਅਨੇਕਾਂ ਹੀ ਗੁਰਦੁਆਰਿਆਂ, ਗੁਰੂ ਘਰਾਂ ਵਿੱਚ ਤੁਸੀਂ ਸੁਣੀਆਂ ਹੀ ਹੋਵੇਗੀਆਂ, ਪਰ ਇੱਕ ਅਜਿਹੀ ਘਟਨਾ ਅੱਜ ਅਸੀਂ ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹੋਏ ਹਾਂ, ਜਿਸ ਨੂੰ ਤੁਸੀਂ ਕਦੇ ਨਾ ਸੁਣਿਆ ਹੋਵੇਗਾ ਅਤੇ ਨਾ ਹੀ ਇਸ ਬਾਰੇ ਸੋਚਿਆ ਹੋਵੇਗਾ। ਸੱਚੇ ਸ਼ਰਧਾ ਅਤੇ ਪਿਆਰ ਵਾਲਿਆਂ ਉੱਪਰ ਹੀ ਗੁਰੂ ਸਾਹਿਬ ਜੀ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ। ਆਓ ਅੱਜ ਦੀ ਅਦਭੁਤ ਘਟਨਾ ਬਾਰੇ ਗੱਲ ਕਰਦੇ ਹਾਂ। ਸਿਮਰ ਵਿੱਚ ਇੱਕ ਬੀਬੀ ਰਹਿੰਦੀ ਸੀ, ਜਿਨ੍ਹਾਂ ਦਾ ਨਾਮ ਸੀ ਇਮਾਨ ਅਹਿਮਦ, ਜਿਸ ਦਾ ਭਾਰ ਲਗਭਗ ਅੱਠ ਸੌ ਸੱਠ ਕਿਲੋ ਹੋ ਗਿਆ ਸੀ। ਬਚਪਨ ਤੋਂ ਹੀ ਉਹਨਾਂ ਦਾ ਭਾਰ ਵੱਧਦਾ ਜਾ ਰਿਹਾ ਸੀ, ਜਦ ਕਿ ਨਾਰਮਲ ਬੱਚੇ ਦਾ ਭਾਰ ਜਨਮ ਦੇ ਸਮੇਂ ਦੋ ਤੋਂ ਢਾਈ ਕਿਲੋ ਹੁੰਦਾ ਹੈ, ਪਰ ਇਮਾਨ ਅਹਿਮਦ ਦਾ ਭਾਰ ਪੰਜ ਕਿਲੋ ਸੀ। ਔਰ ਹੌਲੀ-ਹੌਲੀ ਉਮਰ ਦੇ ਗੁਜ਼ਰਦਿਆਂ ਇਹਨਾਂ ਦਾ ਭਾਰ ਇੰਨੀ ਜਲਦੀ ਵਧਣ ਲੱਗਾ ਕਿ ਉਸ ਨੂੰ ਕੰਟਰੋਲ ਕਰਨਾ ਅਸੰਭਵ ਹੋ ਗਿਆ, ਜਿਸ ਕਾਰਨ ਇਹਨਾਂ ਨੂੰ ਆਪਣੀ ਪੜ੍ਹਾਈ ਨੂੰ ਵੀ ਛੱਡਣਾ ਪਿਆ ਅਤੇ ਇਹਨਾਂ ਨੂੰ ਆਪਣੇ ਘਰ ਵਿੱਚ ਹੀ ਰਹਿਣਾ ਪਿਆ। ਪੰਦਰਾਂ ਸਾਲ ਦੀ ਉਮਰ ਤੱਕ ਇਹਨਾਂ ਦਾ ਭਾਰ ਦੋ ਸੌ ਤੋਂ ਢਾਈ ਸੌ ਕਿਲੋਗ੍ਰਾਮ ਹੋ ਗਿਆ ਸੀ ਔਰ ਪੱਚੀ ਸਾਲ ਦੀ ਉਮਰ ਤੱਕ ਇਹਨਾਂ ਦਾ ਭਾਰ ਪੰਜ ਸੌ ਕਿਲੋਗ੍ਰਾਮ ਹੋ ਗਿਆ। ਔਰ ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ ਔਰ ਕੋਈ ਪੰਜ ਕੁ ਸਾਲ ਬਾਅਦ ਇਹਨਾਂ ਦਾ ਭਾਰ ਅੱਠ ਸੌ ਸੱਠ ਕਿਲੋਗ੍ਰਾਮ ਹੋ ਗਿਆ ਔਰ ਸਥਿਤੀ ਇੱਦਾਂ ਦੀ ਬਣ ਗਈ ਕਿ ਇਹਨਾਂ ਨੂੰ ਆਪਣੇ ਪੱਚੀ ਸਾਲ ਦਾ ਜੀਵਨ ਸਿਰਫ ਤੇ ਸਿਰਫ ਇੱਕ ਕਮਰੇ ਦੇ ਵਿੱਚ ਬੈੱਡ ਤੇ ਰਹਿ ਕੇ ਹੀ ਗੁਜ਼ਾਰਨਾ ਪਿਆ। ਔਰ ਬੈੱਡ ਤੇ ਵੀ ਕਿਵੇਂ ਗੁਜ਼ਾਰਿਆ? ਅੱਠ ਸੌ ਕਿਲੋਗ੍ਰਾਮ ਭਾਰ ਹੋਣ ਦੇ ਕਾਰਨ ਇਹ ਨਾ ਤਾਂ ਆਪਣੇ ਸਰੀਰ ਨੂੰ ਹਿਲਾ ਜੁਲਾ ਸਕਦੇ ਸਨ ਅਤੇ ਨਾ ਹੀ ਬੈੱਡ ਤੋਂ ਉੱਠ ਸਕਦੇ ਸਨ। ਪੱਚੀ ਸਾਲ ਸਿਰਫ ਬੈੱਡ ਤੇ ਹੀ ਪਏ ਰਹੇ।
ਕੋਈ ਆਮ ਵਿਅਕਤੀ ਇੱਕ ਦੋ ਦਿਨ ਆਪਣੇ ਕਮਰੇ ਵਿੱਚੋਂ ਬਾਹਰ ਨਾ ਜਾਵੇ ਤੇ ਉਹ ਬੇਚੈਨ ਹੋ ਜਾਂਦਾ ਹੈ। ਇਹਨਾਂ ਨੇ ਆਪਣੇ ਜੀਵਨ ਦੇ ਪੱਚੀ ਸਾਲ ਬੈੱਡ ਤੇ ਹੀ ਗੁਜ਼ਾਰੇ ਸਨ ਔਰ ਫਿਰ ਕੁਝ ਸਮੇਂ ਬਾਅਦ ਪਰਮਾਤਮਾ ਦੀ ਅਜਿਹੀ, ਵਾਹਿਗੁਰੂ ਦੀ ਅਜਿਹੀ ਕਿਰਪਾ ਹੋਈ ਕਿ ਇਹਨਾਂ ਦਾ ਜੀਵਨ ਬਿਲਕੁਲ ਹੀ ਬਦਲ ਗਿਆ। ਆਓ ਜਾਣਦੇ ਹਾਂ ਵਾਹਿਗੁਰੂ ਜੀ ਨੇ ਇਹਨਾਂ ਉੱਪਰ ਕਿਵੇਂ ਕਿਰਪਾ ਕੀਤੀ। ਮਾਤਾ ਪਿਤਾ ਨੇ ਆਪਣੀ ਬੇਟੀ ਦਾ ਡਾਕਟਰਾਂ ਤੋਂ ਬਹੁਤ ਇਲਾਜ ਕਰਾਇਆ, ਪਰ ਕੋਈ ਵੀ ਡਾਕਟਰ ਇਹਨਾਂ ਦੇ ਭਾਰ ਨੂੰ ਕੰਟਰੋਲ ਨਾ ਕਰ ਸਕਿਆ ਅਤੇ ਸਾਰੇ ਹੀ ਡਾਕਟਰ ਆਪਣੇ ਹੱਥ ਖੜ੍ਹੇ ਕਰ ਗਏ। ਫਿਰ ਡਾਕਟਰ ਨੇ ਇੱਕ ਸੁਝਾਅ ਦਿੱਤਾ ਕਿ ਅਗਰ ਅਸੀਂ ਇਹਨਾਂ ਦੀ ਸਰਜਰੀ ਕਰੀਏ ਤਾਂ ਇਹਨਾਂ ਦਾ ਭਾਰ ਘਟਾਇਆ ਜਾ ਸਕਦਾ ਹੈ, ਪਰ ਡਾਕਟਰ ਨੇ ਇਹ ਵੀ ਦੱਸਿਆ ਕਿ ਇਸ ਤਰ੍ਹਾਂ ਬਹੁਤ ਜ਼ਿਆਦਾ ਸਰਜਰੀਆਂ ਕਰਨੀਆਂ ਪੈਣਗੀਆਂ ਔਰ ਜ਼ਿਆਦਾ ਸਰਜਰੀਆਂ ਕਰਨ ਦੇ ਨਾਲ ਇਹਨਾਂ ਦੀ ਮੌਤ ਵੀ ਹੋ ਸਕਦੀ ਹੈ, ਜਿਸ ਕਾਰਨ ਘਰਦਿਆਂ ਨੇ ਇਹ ਨਿਰਣਾ ਨਾ ਲਿਆ। ਲੜਕੀ ਦੇ ਮਾਮਾ ਜੀ ਨੂੰ ਗੁਰੂ ਘਰ ਦੇ ਉੱਤੇ ਬਹੁਤ ਹੀ ਵਿਸ਼ਵਾਸ ਸੀ ਅਤੇ ਉਹਨਾਂ ਦਾ ਗੁਰੂ ਘਰ ਜੀ ਦੇ ਪ੍ਰਤੀ ਬਹੁਤ ਹੀ ਲਗਾਵ ਸੀ। ਉਹ ਕਈ ਵਾਰ ਹਜੂਰ ਸਾਹਿਬ ਵਿੱਚ ਆਏ ਸਨ ਅਤੇ ਉਹਨਾਂ ਨੂੰ ਸੁਣਿਆ ਸੀ ਕਿ ਇੱਥੇ ਅਨੇਕਾਂ ਚਮਤਕਾਰੀ ਘਟਨਾਵਾਂ ਹੁੰਦੀਆਂ ਹੀ ਰਹਿੰਦੀਆਂ ਹਨ। ਉਹਨਾਂ ਨੇ ਲੜਕੀ ਦੇ ਮਾਤਾ ਪਿਤਾ ਨੂੰ ਸਮਝਾਇਆ, ਸਾਨੂੰ ਆਪਣੀ ਬੇਟੀ ਦਾ ਮੱਥਾ ਹਜੂਰ ਸਾਹਿਬ ਟਿਕਵਾਉਣਾ ਚਾਹੀਦਾ ਹੈ, ਤਾਂ ਗੁਰੂ ਨਾਨਕ ਮਹਾਰਾਜ ਦੀ ਕਿਰਪਾ, guru gobind singh ji ਮਹਾਰਾਜ ਦੀ ਕਿਰਪਾ ਸਾਡੇ ਤੇ ਹੋਵੇਗੀ ਤੇ ਬੱਚੀ ਬਿਲਕੁਲ ਹੀ ਠੀਕ ਹੋ ਜਾਵੇਗੀ। ਔਰ ਮਾਤਾ ਪਿਤਾ ਵੀ ਇਸ ਗੱਲ ਨਾਲ ਸਹਿਮਤ ਹੋ ਗਏ। ਔਰ ਦੂਜੇ ਪਾਸੇ ਲੜਕੀ ਦੇ ਇਲਾਜ ਲਈ ਵੀ ਉਹਨਾਂ ਨੂੰ ਭਾਰਤ ਹੀ ਆਉਣਾ ਪੈਣਾ ਸੀ, ਕਿਉਂਕਿ ਲੜਕੀ ਦੀਆਂ ਸਰਜਰੀਆਂ ਵੀ ਭਾਰਤ ਵਿੱਚ ਹੀ ਹੋਣੀਆਂ ਸਨ। ਇਸ ਲਈ ਮਾਤਾ ਪਿਤਾ ਨੇ ਵੀਹ ਲੱਖ ਰੁਪਈਆ ਦੇ ਕੇ ਇਮਾਨ ਅਹਿਮਦ ਜੀ ਦੇ ਲਈ ਇੱਕ ਜਹਾਜ਼ ਤਿਆਰ ਕਰਵਾਇਆ, ਜੋ ਕਿ ਉਹਨਾਂ ਦੇ ਵਜ਼ਨ ਅਤੇ ਉਹਨਾਂ ਦੇ ਆਕਾਰ ਨੂੰ ਸੰਭਾਲ ਸਕੇ। ਔਰ ਸੁਸ਼ਮਾ ਸਵਰਾਜ ਨੇ ਉਹਨਾਂ ਨੂੰ ਭਾਰਤ ਦਾ ਮੈਡੀਕਲ ਵੀਜ਼ਾ ਵੀ ਦੇ ਦਿੱਤਾ, ਜਿਸ ਕਾਰਨ ਉਹ ਭਾਰਤ ਵਿੱਚ ਆਪਣੇ ਮਾਤਾ ਪਿਤਾ ਦੇ ਸਮੇਤ ਔਰ ਆਪਣੇ ਮਾਮਾ ਜੀ ਦੇ ਸਮੇਤ ਕਈ ਘੰਟਿਆਂ ਦਾ ਸਫ਼ਰ ਕਰਦੇ ਕਰਦੇ ਉਸ ਜਹਾਜ਼ ਵਿੱਚ ਹਜੂਰ ਸਾਹਿਬ ਸਭ ਤੋਂ ਪਹਿਲਾਂ ਪਹੁੰਚੇ। ਹਜੂਰ ਸਾਹਿਬ ਵਿੱਚ ਉਹਨਾਂ ਨੇ ਆਪਣੀ ਬੱਚੀ ਨੂੰ ਪਲੇਨ ਤੋਂ ਉਤਾਰਿਆ ਅਤੇ ਫਿਰ ਇੱਕ ਵੱਡਾ ਫੋਰ ਵੀਲਰ, ਜਿਸ ਨੂੰ ਅਸੀਂ ਟਰੱਕ ਵੀ ਕਹਿ ਸਕਦੇ ਹਾਂ, ਉਸ ਟਰੱਕ ਵਿੱਚ ਇੱਕ ਬੈੱਡ ਲਗਾਇਆ ਜਿਸ ਨੂੰ ਰੇਹੜੇ ਲੱਗੇ ਹੋਏ ਸਨ ਔਰ ਉਸ ਬੈੱਡ ਨੂੰ ਰੇੜ੍ਹ ਕੇ ਉਸ ਟਰੱਕ ਦੇ ਉੱਪਰ ਚੜ੍ਹਾਇਆ। ਫਿਰ ਏਅਰਪੋਰਟ ਤੋਂ ਇਮਾਨ ਅਹਿਮਦ ਜੀ ਨੂੰ ਟਰੱਕ ਦੇ ਵਿੱਚ ਹਜੂਰ ਸਾਹਿਬ ਤੱਕ, ਗੁਰਦੁਆਰਾ ਸਾਹਿਬ ਤੱਕ ਲਿਜਾਇਆ ਗਿਆ ਔਰ ਫਿਰ ਉਸ ਟਰੱਕ ਤੋਂ ਉਸ ਬੈੱਡ ਨੂੰ ਬਾਹਰ ਕੱਢਿਆ ਗਿਆ ਅਤੇ ਬੈੱਡ ਨੂੰ ਰੇੜ੍ਹ ਕੇ ਹਜੂਰ ਸਾਹਿਬ ਦੇ ਅੰਦਰ, ਗੁਰਦੁਆਰਾ ਸਾਹਿਬ ਦੇ ਅੰਦਰ ਲਿਜਾਇਆ ਗਿਆ ਅਤੇ ਬਾਹਰੋਂ ਹੀ ਉਸ ਬੱਚੀ ਦਾ ਮੱਥਾ ਗੁਰੂ ਘਰ ਦੇ ਵਿੱਚ ਟਿਕਵਾਇਆ ਗਿਆ। ਬੱਚੀ ਦੇ ਮਾਤਾ ਪਿਤਾ ਔਰ ਮਾਮਾ ਜੀ ਨੇ ਗੁਰੂ ਘਰ ਦੀ ਬਹੁਤ ਹੀ ਸੇਵਾ ਕੀਤੀ ਅਤੇ ਉੱਥੋਂ ਭਾਈ ਗੁਰਮੁਖ ਸਿੰਘ ਜੀ ਤੋਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਾਈ ਕਿ ਮਹਾਰਾਜ, ਸਾਡੀ ਬੱਚੀ ਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤਾਂ ਕਿ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਬੱਚੀ ਨੂੰ ਫਿਰ ਤੋਂ ਲੈ ਕੇ ਆ ਸਕੀਏ। ਸੇਵਾ ਕਰਨ ਤੋਂ ਇੱਕ ਦਿਨ ਉਪਰੰਤ ਸਾਰਾ ਪਰਿਵਾਰ ਬੱਚੀ ਨੂੰ ਹਸਪੀਟਲ ਲੈ ਕੇ ਚਲਿਆ ਗਿਆ, ਜਿੱਥੇ ਅਗਲੇ ਦਿਨ ਬੱਚੀ ਦਾ ਆਪਰੇਸ਼ਨ ਹੋਣਾ ਸੀ। ਪੰਦਰਾਂ ਦਿਨ ਦੇ ਵਿੱਚ ਬੱਚੀ ਦੇ ਤਿੰਨ ਵਾਰ ਆਪਰੇਸ਼ਨ ਹੋਏ, ਜਿਸ ਵਿੱਚ ਪਹਿਲੇ ਆਪਰੇਸ਼ਨ ਵਿੱਚ ਉਹਨਾਂ ਦਾ ਅੱਠ ਸੌ ਸੱਠ ਕਿੱਲੋ ਦੇ ਵਜਨ ਤੋਂ ਸੱਤ ਸੌ ਕਿੱਲੋ ਵਜਨ ਕੀਤਾ ਗਿਆ ਔਰ ਦੂਜੇ ਆਪਰੇਸ਼ਨ ਵਿੱਚ ਉਹਨਾਂ ਦਾ ਵਜਨ ਛੇ ਸੌ ਕਿੱਲੋ ਕੀਤਾ ਗਿਆ ਔਰ ਤੀਸਰੀ ਸਰਜਰੀ ਵਿੱਚ ਉਹਨਾਂ ਦਾ ਵਜਨ ਸਾਢੇ ਪੰਜ ਸੌ ਕਿੱਲੋ ਕੀਤਾ ਗਿਆ। ਇਸ ਤੋਂ ਤਿੰਨ ਮਹੀਨੇ ਗੁਜ਼ਰਨ ਤੋਂ ਬਾਅਦ ਉਸ ਬੱਚੀ ਨੂੰ ਦੁਬਈ ਵਿੱਚ ਭੇਜਿਆ ਗਿਆ ਇਲਾਜ ਦੇ ਲਈ ਅਤੇ ਉੱਥੇ ਉਸ ਬੱਚੀ ਦਾ ਇਲਾਜ ਕੀਤਾ ਗਿਆ ਅਤੇ ਕੁਝ ਸਰਜਰੀਆਂ ਕਰਨ ਤੋਂ ਬਾਅਦ ਉਸ ਬੱਚੀ ਦਾ ਭਾਰ ਢਾਈ ਸੌ ਕਿੱਲੋ ਹੋ ਗਿਆ। ਇੱਕ ਸਾਲ ਦੇ ਵਿੱਚ ਵਿੱਚ ਉਸ ਬੱਚੀ ਦਾ ਆਪਰੇਸ਼ਨ ਕਰਕੇ, ਸਰਜਰੀ ਕਰਕੇ ਉਸ ਬੱਚੀ ਦਾ ਭਾਰ ਸੌ ਕਿੱਲੋ ਹੋ ਗਿਆ। ਇੱਕ ਸਮਾਂ ਸੀ ਜਦੋਂ ਡਾਕਟਰਾਂ ਨੇ ਇਹ ਕਹਿ ਦਿੱਤਾ ਸੀ ਕਿ ਜੇ ਅਗਰ ਬੱਚੀ ਦੀਆਂ ਇੰਨੀਆਂ ਸਰਜਰੀਆਂ ਕੀਤੀਆਂ ਜਾਣਗੀਆਂ ਤਾਂ ਬੱਚੀ ਦੀ ਮੌਤ ਹੋ ਸਕਦੀ ਹੈ। ਇਸ ਕਾਰਨ ਉਹਨਾਂ ਦੇ ਮਾਤਾ ਪਿਤਾ ਅਤੇ ਮਾਮਾ ਜੀ ਨੇ ਹਜੂਰ ਸਾਹਿਬ ਵਿੱਚ ਬੱਚੀ ਦੀ ਅਰਦਾਸ ਕਰਵਾਈ ਸੀ ਕਿ ਮਹਾਰਾਜ, ਅਸੀਂ ਜੇ ਬੱਚੀ ਦਾ ਓਪਰੇਟ ਕਰਾਈਏ ਤਾਂ ਸਾਡੀ ਬੱਚੀ 'ਤੇ ਕੋਈ ਵੀ ਸੰਕਟ ਨਾ ਆਵੇ, ਤੇ ਅਜਿਹਾ ਹੀ ਹੋਇਆ। ਬੱਚੀ ਦੇ ਇਲਾਜ ਤੋਂ ਬਾਅਦ ਜਦੋਂ ਬੱਚੀ ਦਾ ਭਾਰ ਸੱਤਰ ਤੋਂ ਅੱਸੀ ਕਿੱਲੋ ਰਹਿ ਗਿਆ ਤਾਂ ਉਹ ਲੜਕੀ ਆਪਣੇ ਮਾਤਾ ਪਿਤਾ ਦੇ ਨਾਲ ਹਜੂਰ ਸਾਹਿਬ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਮੱਥਾ ਟੇਕਣ ਆਈ ਅਤੇ ਭਰੇ ਹੋਏ ਦਿਲ ਨਾਲ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਵਿੱਚ ਕੀਤੀ ਅਤੇ ਚਾਰ ਦਿਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਵੀ ਕੀਤੀ। ਅਜਿਹਾ ਹੈ ਗੁਰੂ ਸਾਹਿਬ ਜੀ ਦਾ ਦਰ, ਜਿੱਥੇ ਦੋਖੀਆਂ ਦੇ ਦੁੱਖ ਦੂਰ ਹੁੰਦੇ ਹਨ ਅਤੇ ਰੋਗੀਆਂ ਦੇ ਰੋਗ ਦੂਰ ਹੁੰਦੇ ਹਨ। ਅਜਿਹੀ ਹੀ ਅਗਲੀ ਵੀਡੀਓ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਵਾਂਗੇ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ।